ਭਾਖੜਾ ਮੈਨੇਜਮੈਂਟ ਬੋਰਡ ਦੀ ਜਿਹੜੀ ਮੀਟਿੰਗ ਦੇ ਵਿੱਚ ਹਰਿਆਣੇ ਨੂੰ 8500 ਕਿਊਸਿਕ ਪਾਣੀ ਦੇਣ ਦੇ ਮਤਾ ਪਾਸ ਹੋਇਆ ਹੈ, ਉਸ ਦੇ ਖਿਲਾਫ ਅਸੀਂ ਭਾਰਤੀਆ ਜਨਤਾ ਪਾਰਟੀ ਪੰਜਾਬ ਦੀ ਸਖਤ ਨਿੰਦਾ ਕਰਦੇ ਹਾਂ, ਉਹਦੇ ਖਿਲਾਫ ਹੈ ਔਰ ਇੱਕ ਬੂੰਦ ਪਾਣੀ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦਾ ਕਿਸੇ ਹੋਰ ਸਟੇਟ ਨੂੰ ਜਾਏ। ਪੰਜਾਬ ਦਾ ਜਿਹੜਾ ਪਾਣੀ ਹੈ, ਅੱਗੇ ਸਾਡੇ 115 ਜਿਹੜੇ ਜ਼ੋਨ ਹੈਗੇ ਨੇ, ਉਹ ਡਾਕ ਕੀਤੇ ਗਏ ਨੇ, ਡਿਕਲੇਅਰ ਕੀਤੇ ਗਏ ਨੇ, ਤਾਂ ਇੱਕ ਬੂੰਦ ਪਾਣੀ ਵੀ ਫਾਲਤੂ ਨਹੀਂ ਹੈ ਕਿ ਅਸੀਂ ਦੇ ਸਕਦੇ ਹਾਂ ਕਿਤੇ ਬਾਹਰ। ਔਰ ਇਸ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀਆ ਜਨਤਾ ਪਾਰਟੀ ਚਟਾਨ ਵਾਂਗਰ ਖੜੀ ਹੈ ਔਰ ਅਸੀਂ ਪੂਰੀ ਆਪਣਾ ਜ਼ੋਰ ਲਾਵਾਂਗੇ ਕਿ ਇੱਕ ਬੂੰਦ ਪਾਣੀ ਦਾ ਸਾਡਾ ਬਾਹਰ ਨਾ ਜਾਏ। ਵਾਕਈ ਵੈਸੇ ਵੀ ਜਿਹੜੀਆਂ ਡੈਮਸ ਨੇ, ਚਾਹੇ ਭਾਖੜਾ, ਪੌਂਗ, ਰਣਜੀਤ ਸਾਗਰ, ਇਹ ਸਾਰੀਆਂ ਇਹਨਾਂ ਦਾ ਲੈਵਲ ਬਹੁਤ ਥੱਲੇ ਆਇਆ ਹੋਇਆ। ਔਰ ਇਹਦੇ ਵਿੱਚ ਮੈਂ ਜੋ ਆਪ ਦੀ ਸਰਕਾਰ ਭਗਵੰਤ ਮਾਨ ਜੀ ਦੇ ਹੇਠਾਂ ਜਿਹੜੀ ਚੱਲ ਰਹੀ ਹੈ, ਉਸ ਨੂੰ ਸਰਾਸਰ ਜ਼ਿੰਮੇਵਾਰ ਕਹਿਲਾਂਦੀ ਹੈ, ਕਿਉਂਕਿ ਉਹਨਾਂ ਨੇ ਮੀਟਿੰਗ ਦੇ ਵਿੱਚ ਆਪਣਾ ਪੱਖ ਪੂਰੀ ਤਰ੍ਹਾਂ ਨਹੀਂ ਰੱਖਿਆ। ਦੂਜੇ ਸਟੇਟਾਂ ਨੇ ਅੱਛਾ ਪੱਖ ਰੱਖਿਆ ਤਾਂ ਇਹ ਡਿਸੀਜਨ ਲਿੱਤਾ ਗਿਆ। ਔਰ ਮਾਨ ਸਾਹਿਬ ਖਾਲੀ ਆਪਣੀ ਬਿਆਨਬਾਜ਼ੀ ਦੇ ਵਿੱਚ ਹੀ ਰਹੇ। ਉਹਨਾਂ ਨੂੰ ਹੁਣ ਕੋਈ ਠੋਸ ਕਦਮ ਚੱਕਣੇ ਚਾਹੀਦੇ ਨੇ ਕਿ ਪੰਜਾਬ ਦੇ ਪਾਣੀ ਅਸੀਂ ਬਚਾਈਏ, ਕਿਉਂਕਿ ਅੱਗੇ ਜਿਹੜੇ ਸਾਡੇ ਕਿਸਾਨ ਹੈ, ਉਹਨਾਂ ਨੂੰ ਇਸ ਫੈਸਲੇ ਦਾ ਅੱਗੇ ਕੋਈ ਨੁਕਸਾਨ ਨਾ ਪਹੁੰਚੇ। ਸੋ ਬਿਆਨਬਾਜ਼ੀ ਤੋਂ ਉਤਰਨ, ਆਪਣੇ ਠੋਸ ਕਦਮ ਲੈਣ ਔਰ ਇੱਕ ਇੱਕ ਵਿਅਕਤੀ ਭਾਰਤੀ ਜਨਤਾ ਪਾਰਟੀ ਤੋਂ ਔਰ ਪੰਜਾਬ ਦਾ ਇਸ ਮਸਲੇ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹੈ। ਔਰ ਪਹਿਲੇ ਵੀ ਕੈਪਟਨ ਸਾਹਿਬ ਨੇ ਰਾਤੋਂ ਰਾਤ ਪਾਣੀਆਂ ਦਾ ਐਕਟ ਕਰ ਲਿਆ ਸੀ, ਹੱਲੇ ਕਿ ਸੈਂਟਰ 'ਚ ਸਰਕਾਰ ਸੀਗੀ ਔਰ ਉਹਨਾਂ ਨੇ 6 ਮਹੀਨਿਆਂ ਲਈ ਬਹੁਤ ਆਪਣਾ ਗੁੱਸਾ ਜ਼ਾਹਿਰ ਕੀਤਾ। ਪਰ ਜਿੱਥੇ ਪੰਜਾਬ ਦੇ ਹੱਕ ਨੇ, ਜਿੱਥੇ ਆਪਣੇ ਸਟੇਟ ਦੇ ਹੱਕ ਨੇ, ਉੱਥੇ ਅਸੀਂ ਹਰ ਵਕਤ ਖੜੇ ਹਾਂ ਲੋਕਾਂ ਦੇ ਨਾਲ। ਸੋ ਇਸ ਦੇ ਲਈ ਮੈਂ ਸਾਰਿਆਂ ਨੂੰ ਅੱਜ ਆਪਣੀ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ, ਸਾਰੇ ਸਾਡੇ ਅਹੁਦੇਦਾਰ ਔਰ ਪਾਰਟੀ ਵਰਕਰ ਜਿਹੜੇ ਰਿਸਪੌਂਸਿਬਲ ਨੇ, ਕਿਉਂਕਿ ਸ਼ਾਰਟ ਨੋਟਿਸ ਦੇ ਉੱਤੇ ਅਸੀਂ ਸਾਰਿਆਂ ਨੂੰ ਨਹੀਂ ਬੁਲਾ ਸਕਦੇ, ਪਰ ਇੱਕ ਇੱਕ ਦਾ ਜਿਹੜਾ ਇੱਥੇ ਮੌਜੂਦ ਹੈ ਔਰ ਜਿਹੜਾ ਪਾਰਟੀ ਵਰਕਰ ਹੈ, ਉਹ ਪੰਜਾਬ ਦੇ ਲੋਕਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਖੜਾ ਹੈ।